ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਚੈਨਲ Brar family vlog ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਸਪਸ਼ਟ ਕਰਨ ਲੱਗੇ ਹਾਂ, ਮਹਿਕ ਭੈਣ ਸੱਚ ਕਿਉਂ ਛੁਪਾ ਰਹੀ ਸੀ। ਉਹਨਾਂ ਨੇ ਦੱਸਿਆ, ਮਨਿੰਦਰ ਵੀਰ ਜੀ, Manindermagat ਜੀ ਦਾ ਨਵਾਂ ਨਿਊ ਬਲੌਗ ਆ ਚੁੱਕਿਆ ਹੈਗਾ ਜੀ। ਉਹਨਾਂ ਨੇ ਸਪਸ਼ਟ ਕਰ ਦਿੱਤਾ ਵੀ ਉਹਨਾਂ ਦੇ ਘਰ ਦੇ ਵਿੱਚ ਕੋਈ ਵੀ ਇਹੋ ਜਿਹੀ ਗੱਲਬਾਤ ਨਹੀਂ ਗੀ। ਰਵੀ ਵੀਰ ਜੀ ਇੰਡੀਆ ਤੋਂ ਕੈਨੇਡਾ ਗਏ ਆ। ਅੱਜ Manindermagat ਵੀਰ ਜੀ ਜੋ ਇਹਨਾਂ ਨੂੰ ਅੱਗੇ ਆ ਕੇ ਲੈ ਕੇ ਗਏ ਆ। ਰਵੀ ਵੀਰ ਜੀ ਦੀ ਸੱਸ ਤੇ ਰਵੀ ਵੀਰ ਜੀ ਇਕੱਠੇ ਇੰਡੀਆ ਤੋਂ ਕੈਨੇਡਾ ਪਹੁੰਚੇ ਆ ਜੀ। ਇਸ ਦਾ ਮਤਲਬ ਇਹ ਆ ਕਿ ਉਹ ਮਹਿਕ ਭੈਣ ਦੀ ਕੇਅਰ ਦੇ ਲਈ ਰਵੀ ਵੀਰ ਜੀ ਵੀ ਆਏ ਹੋਏ ਸੀ ਔਰ ਮਹਿਕ ਭੈਣ ਦੇ ਮੰਮੀ ਵੀ ਆਏ ਹੋਏ ਸੀ। ਅੱਜ ਉਹ ਕੈਨੇਡਾ ਪਹੁੰਚ ਗਏ ਆ ਜੀ। Manindermagat ਵੀਰ ਜੀ ਉਹਨਾਂ ਨੂੰ ਏਅਰਪੋਰਟ ਤੋਂ ਆ ਕੇ ਲੈ ਕੇ ਗਏ ਆ ਔਰ ਉਹਨਾਂ ਨੇ ਖੂਬ ਸਾਰੀਆਂ ਗੱਲਾਂ ਬਾਤਾਂ ਵੀ ਕੀਤੀਆਂ ਤੇ ਦੋਨਾਂ ਭਰਾਵਾਂ ਨੇ ਜਾ ਕੇ ਗਰੋਸਰੀ ਦਾ ਸਮਾਨ ਵੀ ਖਰੀਦ ਕੇ ਲਿਆਂਦਾ ਤੇ ਹੋਮ ਟੂਰ ਵੀ ਦਿੱਤਾ। Manindermagat ਨੇ ਆਪਣੇ ਘਰ ਦਾ ਹੋਮ ਟੂਰ ਵੀ ਦਿੱਤਾ ਔਰ ਸਪਸ਼ਟ ਕਰ ਦਿੱਤਾ ਕਿ ਉਹਨਾਂ ਦੇ ਘਰੇ ਕੋਈ ਵੀ ਇਹੋ ਜਿਹੀ ਗੱਲਬਾਤ ਨਹੀਂ ਗੀ। ਤੇ ਹੁਣ ਮੈਂ ਮਹਿਕ ਭੈਣ ਨੂੰ ਵੀ ਕਹਿਣਾ ਚਾਹੂੰਗੀ, ਮਹਿਕ ਭੈਣ, ਜੇ ਤੁਸੀਂ ਆਪਣਾ ਅਲੱਗ ਤੋਂ ਚੈਨਲ ਬਣਾਇਆ ਔਰ ਸਪਸ਼ਟ ਕੀਤਾ, ਦੇਖੋ Manindermagat ਵੀਰ ਜੀ ਨੇ ਆਪਾਂ ਨੂੰ ਸਪਸ਼ਟ ਕਰ ਦਿੱਤਾ ਉਹਨਾਂ ਦੇ ਘਰੇ ਕੋਈ ਵੀ ਗੱਲਬਾਤ ਨਹੀਂ ਗੀ। ਮਹਿਕ ਭੈਣ ਦੀ ਹਜੇ ਤੱਕ ਕੋਈ ਵੀ ਵੀਡੀਓ ਨਹੀਂ ਆਈਗੀ। ਮੈਂ ਮਹਿਕ ਭੈਣ ਨੂੰ ਬੇਨਤੀ ਕਰੂੰਗੀ, ਭੈਣ ਤੁਸੀਂ ਵੀ ਜੇ ਸੋਸ਼ਲ ਮੀਡੀਆ ਤੇ ਆਏ ਆ ਤਾਂ ਪਲੀਜ਼ ਇਸ ਗੱਲ ਨੂੰ ਸਪਸ਼ਟ ਕਰ ਦਿਓ। ਮਹਿਕ ਭੈਣ ਦੀ ਕੇਅਰ ਦੇ ਲਈ ਉਹਨਾਂ ਦੀ ਮਾਤਾ ਜੀ ਵੀ ਆਏ ਹੋਏ ਸੀ। ਦੇਖੋ, ਮਾਵਾਂ ਤੋਂ ਆਪਣੇ ਬੱਚਿਆਂ ਦਾ ਕੰਡਾ ਵੱਜਿਆ ਵੀ ਨਹੀਂ ਝੱਲਿਆ ਜਾਂਦਾ ਹੁੰਦਾ, ਇਸ ਕਰਕੇ ਉਹਨਾਂ ਦੇ ਮਾਤਾ ਜੀ ਆਏ ਹੋਏ ਸੀ। ਆਪਾਂ ਨੂੰ ਉਹਨਾਂ ਨੇ ਵੀਡੀਓ ਦੇ ਵਿੱਚ ਮਹਿਕ ਭੈਣ ਨੇ ਨਹੀਂ ਦੱਸਿਆ। ਮਹਿਕ ਭੈਣ, ਮੈਂ ਤੁਹਾਨੂੰ ਬੇਨਤੀ ਕਰੂੰਗੀ, ਦੇਖੋ ਜੇ ਤੁਸੀਂ ਪਰਿਵਾਰ ਤੋਂ ਅਲੱਗ ਹੋ ਕੇ ਸਾਨੂੰ ਵੀਡੀਓ ਬਣਾ ਕੇ ਦਿੱਤੀਆਂ ਤਾਂ ਤੁਸੀਂ ਆਪਣੇ ਪਰਿਵਾਰ ਦੇ ਏਕੇ ਦੀ ਵੀਡੀਓ ਵੀ ਸਾਡੇ ਲਈ ਜ਼ਰੂਰ ਲੈ ਕੇ ਆਓ ਵੀ ਤੁਹਾਡੇ ਪਰਿਵਾਰ ਦਾ ਏਕਾ ਉਸ ਤਰ੍ਹਾਂ ਜਿਸ ਤਰ੍ਹਾਂ ਤੁਹਾਨੂੰ ਪਬਲਿਕ ਨੂੰ ਪਹਿਲਾਂ YouTube ਦੇ ਉੱਪਰ ਦੇਖਣ ਨੂੰ ਮਿਲਦਾ ਸੀ। ਭੈਣ, ਮੈਂ ਤੁਹਾਨੂੰ ਇਹ ਬੇਨਤੀ ਜ਼ਰੂਰ ਕਰੂੰਗੀ, ਅੱਗੇ ਤੁਸੀਂ ਜੋ ਜੋ ਗੱਲਬਾਤ ਆਪਣੇ ਚੈਨਲਾਂ ਦੇ ਉੱਪਰ ਦੇ ਰਹੇ ਆ ਤਾਂ ਸਾਰਿਆਂ ਨੂੰ ਪਬਲਿਕ ਹੋ ਰਿਹਾ ਔਰ ਪਤਾ ਲੱਗ ਰਿਹਾ, ਠੀਕ ਹੈ ਜੀ। ਪਰ Manindermagat ਵੀਰ ਜੀ ਦੀ ਜਿਹੜਾ ਬਲੌਗ ਪਾਇਆ ਉਸ ਤੋਂ ਸਪਸ਼ਟ ਹੋ ਗਿਆ ਵੀ ਤੁਸੀਂ ਘਰ ਦੇ ਵਿੱਚ ਹੱਸਦੇ ਖੇਡਦੇ ਹੋ, ਕੋਈ ਵੀ ਗੱਲਬਾਤ ਨਹੀਂ ਗੀ। ਇਸ ਲਈ ਭੈਣੇ ਤੁਸੀਂ ਵੀ ਆਪਣੀ ਕੋਈ ਵੀਡੀਓ ਜ਼ਰੂਰ ਪਾਉਣਾ ਤੇ ਦੱਸਣਾ ਉਹਦੇ ਵਿੱਚ ਤੁਸੀਂ ਪਰਿਵਾਰ ਦਾ ਏਕਾ ਇਸ ਤਰ੍ਹਾਂ ਹੀ ਆ ਜਿਸ ਤਰ੍ਹਾਂ ਸਾਨੂੰ ਪਹਿਲਾਂ ਦੇਖਣ ਨੂੰ ਮਿਲਦਾ ਸੀ। ਵੈਸੇ ਆਪਾਂ ਕਿਸੇ ਦੀ ਪਰਸਨਲ ਲਾਈਫ ਦੇ ਵਿੱਚ ਇੰਟਰਫੇਅਰ ਨਹੀਂ ਕਰ ਸਕਦੇ, ਪਰ ਜੇ ਮਹਿਕ ਭੈਣ ਨੇ ਵੀਡੀਓ ਬਣਾਈ ਤਾਂ ਪਬਲਿਕ ਹੋਈ ਆ, ਪਬਲਿਕ ਹੋ ਕੇ ਹੀ ਸਾਰਿਆਂ ਨੂੰ ਪਤਾ ਲੱਗਿਆ ਗਾ ਕਿ ਮਹਿਕ ਭੈਣ ਜ਼ਿਆਦਾ ਟੈਨਸ਼ਨ ਦੇ ਮਰੀਜ਼ ਹੋ ਚੁੱਕੇ ਆ, ਉਹਨਾਂ ਨੂੰ ਬਹੁਤ ਜ਼ਿਆਦਾ ਸੀਰੀਅਸ ਹੈਗਾ, ਤਾਂ ਉੱਥੋਂ ਫਿਰ ਸਵਾਲ ਤਾਂ ਆਪਣੇ ਆਪ ਹੀ ਖੜ੍ਹੇ ਹੋਣੇ ਸੀ। ਮਹਿਕ ਭੈਣ, ਇਹਨਾਂ ਸਵਾਲਾਂ ਨੂੰ ਤੁਸੀਂ ਹੀ ਬੰਦ ਕਰ ਸਕਦੇ ਹੋ। ਪਲੀਜ਼ ਤੁਸੀਂ ਸਾਡੇ ਲਈ ਹੁਣ ਇਹ ਵੀਡੀਓ ਜ਼ਰੂਰ ਲੈ ਕੇ ਆਓ ਕਿ ਆਪਣੇ ਪਰਿਵਾਰ ਦਾ ਏਕਾ। ਸਾਨੂੰ ਰਵੀ ਵੀਰ ਜੀ ਦੇ ਵਾਪਸੀ ਜਾਣ ਤੋਂ ਪਤਾ ਤਾਂ ਲੱਗ ਗਿਆ ਹੈ ਕਿ ਰਵੀ ਵੀਰ ਜੀ ਤੁਹਾਡੀ ਕੇਅਰ ਦੇ ਲਈ ਇੰਡੀਆ ਆਏ ਹੋਏ ਸੀਗੇ ਤੇ Manindermagat ਵੀਰ ਜੀ ਉਹਨਾਂ ਨੂੰ ਏਅਰਪੋਰਟ ਤੋਂ ਆ ਕੇ ਅੱਗੇ ਲੈ ਕੇ ਗਏ ਆ। ਇਸ ਲਈ ਅਸੀਂ ਆਪਣੀ ਤੁਹਾਡੀ ਜ਼ਬਾਨ ਦੇ ਵਿੱਚੋਂ ਜ਼ਰੂਰ ਸੁਣਨਾ ਚਾਹਾਂਗੇ। ਤੁਸੀਂ ਆਪਣਾ ਜਿਹੜਾ ਨਿਊ ਬਲੌਗ ਲੈ ਕੇ ਆਉਣਾ, ਇਸ ਟੌਪਿਕ ਤੇ ਜ਼ਰੂਰ ਲੈ ਕੇ ਆਉਣਾ ਵੀ ਤੁਹਾਡੇ ਪਰਿਵਾਰ ਦਾ ਏਕਾ, ਘਰ ਦੇ ਵਿੱਚ ਕੋਈ ਵੀ ਗੱਲਬਾਤ ਨਹੀਂ ਗੀ। ਵੈਸੇ ਵੀਰ ਜੀ ਦੇ ਜਿਹੜੇ ਬਲੌਗ ਆ ਉਹਨਾਂ ਤੋਂ ਸਪਸ਼ਟ ਹੋ ਗਿਆ ਵੀ ਤੁਹਾਡਾ ਪਰਿਵਾਰ ਹੱਸਦਾ ਖੇਡਦਾ ਉਸੇ ਤਰ੍ਹਾਂ ਹੈ ਜਿਸੇ ਤਰ੍ਹਾਂ ਸਾਨੂੰ ਪਹਿਲਾਂ ਵੇਖਣ ਨੂੰ ਮਿਲ ਰਿਹਾ ਸੀ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ, ਫਿਰ ਵੀ ਮੈਂ ਹੱਥ ਜੋੜ ਕੇ ਮਾਫੀ ਚਾਹੂੰਗੀ ਜੇ ਕੋਈ ਗਲਤ ਬੋਲਿਆ ਗਿਆ ਹੋਵੇ ਜਾਂ ਗਲਤ ਕਹਿ ਦਿੱਤਾ ਹੋਵੇ। ਤਾਂ ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ, ਕੱਲ੍ਹ ਨੂੰ ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।